ਬੀਜੇਪੀ ਦੇ ਪ੍ਰੋਗਰਾਮ ਵਿੱਚ ਫੁੱਲੋ ਮਿੱਠੇ ਵਿੱਚ ਪੈ ਗਿਆ ਰੰਗ ਤੇ ਵਿੱਚ ਗਿਆ ਭੰਗ। ਇੱਥੇ ਬੀਜੇਪੀ ਦੇ ਉਮੀਦਵਾਰ ਪਰਮਪਾਲ ਕੌਰ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਪਹੁੰਚੇ ਸੀ, ਤਾਂ ਗੁਰਪ੍ਰੀਤ ਸਿੰਘ ਮਲੂਕਾ ਪਹੁੰਚਦੇ ਹੀ ਪਿੰਡ ਵਾਸੀ ਨੇ ਇੱਕ ਉੱਠ ਕੇ ਜਦੋਂ ਉਹਨਾਂ ਨੇ ਆਪਦਾ ਭਾਸ਼ਣ ਸ਼ੁਰੂ ਕੀਤਾ ਤਾਂ ਸਵਾਲ ਪੁੱਛਣਾ ਸ਼ੁਰੂ ਕਰ ਦਿੱਤਾ, ਤਾਂ ਉੱਥੇ ਤਾਂ ਲਗਾਤਾਰ ਆਪਸੀ ਜਿਹੜੇ ਕਾਰਜਕਰਤਾ ਵਿੱਚ ਹੱਥਾਪਾਈ ਤੀਕਰ ਗੱਲ ਪਹੁੰਚ ਗਈ। ਤਾਂ ਤਮਾਮ ਜਿਹੜੇ ਉੱਥੋਂ ਦੀਆਂ ਤਸਵੀਰਾਂ ਨੇ ਇਹ, ਤਾਂ ਮਲੂਕਾ ਦਾ ਪੀਏ ਸਮੇਤ ਕਈ ਜਣੇ ਜਿਹੜੇ ਆਪਸੀ ਤੂੰ ਤੂੰ ਮੈਂ ਦੇ ਵਿੱਚ ਉਲਝ ਗਏ। ਤਾਂ ਉਸ ਵਿਅਕਤੀ ਨੂੰ, ਜੋ ਕਿ ਫੁੱਲੋ ਮਿੱਠੀ ਦਾ ਰਹਿਣ ਵਾਲਾ ਦਰਸ਼ਨ ਸਿੰਘ ਨੂੰ, ਤਾਂ ਡੀਐਸਪੀ ਬਠਿੰਡਾ ਦਿਹਾਤੀ ਵੱਲੋਂ ਲਿਜਾ ਕੇ ਬਾਹਰ ਲਿਜਾਇਆ ਗਿਆ ਤੇ ਵੱਡੀ ਫੋਰਸ ਲਗਾ ਦਿੱਤੀ ਗਈ। ਤਮਾਮ ਫੁੱਲੋ ਮਿੱਠੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਤਕਰੀਬਨ ਜਿਹੜੇ ਬੀਜੇਪੀ ਦੇ ਪ੍ਰੋਗਰਾਮ ਮਲੂਕਾ ਆਏ ਸੀ, ਤਾਂ ਮਲੂਕਾ ਦੇ ਸਮਰਥਕ ਜਿਹੜੇ ਹੱਥਾਪਾਈ ਵਿੱਚ ਵੀ ਉਲਝ ਗਏ। ਤਾਂ ਵੱਡੀ ਪੁਲਿਸ ਸੁਰੱਖਿਆ ਫੋਰਸ ਨੇ ਵੀ ਮਾਮਲੇ ਤੇ ਕੰਟਰੋਲ ਪਾਇਆ। ਕੰਟਰੋਲ ਪਾਉਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਪਿੰਡ ਦੇ ਲੋਕ ਨਹੀਂ ਇਹ। ਤਾਂ ਮਲੂਕਾ ਨੇ ਆਪਦੇ ਭਾਸ਼ਣ ਦੇ ਵਿੱਚ ਵੀ ਕਹਿ ਦਿੱਤਾ, ਅਗਰ ਸਾਡੇ ਨਾਲ ਨਹੀਂ ਨਿਭਦੀ ਤਾਂ ਇੱਥੋਂ ਉੱਠ ਕੇ ਬਾਹਰ ਚਲੇ ਜਾਓ, ਸਾਡੇ ਪ੍ਰੋਗਰਾਮ ਵਿੱਚ ਆਉਣ ਦੀ ਲੋੜ ਨਹੀਂ।
ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ! ਲੋਕਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ! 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 ਕਿਸਾਨ ਏਕਤਾ ਜਿੰਦਾਬਾਦ!
ਕੀ ਗੱਲ ਹੋਈ ਹੈ ਦਰਸ਼ਨ ਜੀ, ਕੀ ਗੱਲ ਹੋਈ ਹੈ?
ਅਸੀਂ ਅੱਜ ਸਾਡੇ ਪਿੰਡ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਫੈਸਲਾ ਕੀਤਾ ਹੈ ਕਿ ਜਿਹੜੀ ਬੀਜੇਪੀ ਲੋਕਾਂ ਦੀ ਕਾਤਲ ਹੈ, ਕਿਸਾਨਾਂ ਨੂੰ ਗੱਡੀਆਂ ਚੜਾਉਣ ਵਾਲੀ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਪਰ ਇੱਥੋਂ ਦੀ ਪੁਲਿਸ ਹੈ ਜਿਹੜੀ, ਉਹੀ ਲੋਕਾਂ ਦੇ ਵੱਧ ਦਬਾਅ ਬਣਾ ਰਹੀ ਹੈ। ਕੱਲ ਹਰਿਆਣੇ ਦੇ ਵਿੱਚ ਖੱਟਰ ਦਾ ਕਾਫਲਾ ਲੰਘਿਆ, ਹਰਿਆਣੇ ਦੀ ਪੁਲਿਸ ਨੇ ਕੋਈ ਕਿਸਾਨਾਂ ਨੂੰ ਕਿਹਾ, ਪਰ ਇੱਥੋਂ ਦੀ ਜਿਹੜੀ ਪੁਲਿਸ ਹੈ ਉਹ ਲੋਕਾਂ ਨੂੰ ਪੁਲਿਸ ਹੀ ਦਵਾ ਰਹੀ ਹੈ। ਇਹ ਸਾਡੇ ਘਰਾਂ ਚੋਂ ਸਾਡੇ ਕਿਸਾਨਾਂ ਦੇ ਪੁੱਤ ਆ, ਪਰ ਜਿਹੜੀ ਬੀਜੇਪੀ ਦੀ ਕਿਸਾਨਾਂ ਨੂੰ ਕਤਲ ਕਰਨ ਵਾਲੀ ਸਰਕਾਰ ਆ, ਅਸੀਂ ਇਹਦਾ ਵਿਰੋਧ ਕਰਦੇ ਰਹਾਂਗੇ।
ਕੀ ਲੱਗਦਾ ਬੀਜੇਪੀ ਦੀ ਸਰਕਾਰ ਵਾਸਤੇ ਆਪ ਦੀ ਸਰਕਾਰ ਹੈ ਜਿਹੜੀ ਉਹ ਪੰਜਾਬ ਦੀ ਪੁਲਿਸ ਸਖਤ ਹੋਈ ਆ?
ਬੀਜੇਪੀ ਹੈ ਜੀ, ਜਿਹੜੀ ਪੰਜਾਬ ਦੀ ਪੁਲਿਸ ਹੈ, ਸਣੇ ਪੰਜਾਬ ਦੀ ਸਰਕਾਰ ਬੀਜੇਪੀ ਨਾਲ ਰਲੀ ਹੋਈ ਹੈ। ਇਹ ਲੋਕਾਂ ਦੇ ਸਾਹਮਣੇ ਤਾਂ ਕੁਝ ਹੋਰ ਬਣੀ ਹੋਈ ਹੈ, ਪਰ ਬੀਜੇਪੀ ਦੇ ਲੀਡਰਾਂ ਨੂੰ ਪ੍ਰਚਾਰ ਕਰਨ ਵਾਸਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬ ਦੀ ਪੁਲਿਸ ਹੈ, ਉਹ ਫੁੱਲ ਸਪੋਰਟ ਕਰ ਰਹੀ ਹੈ।
ਹੁਣ ਕੀ ਗੱਲ ਕੀ ਹੋਈ ਹੈ ਤੁਹਾਡੀ?
ਅੱਜ ਫੁੱਲੋ ਮਿੱਠੀ ਪਿੰਡ ਦੇ ਵਿੱਚ ਗੁਰਪ੍ਰੀਤ ਮਲੂਕਾ, ਜਿਹੜਾ ਬੀਜੇਪੀ ਕੱਲ 6 ਮਹੀਨੇ ਪਹਿਲਾਂ ਅਕਾਲੀ ਸੀ, ਅੱਜ ਉਹ ਬੀਜੇਪੀ ਬਣ ਗਿਆ। ਇਹ ਦਲ ਬਦਲੀ ਕਰਕੇ ਆ ਜਾਂਦੇ ਆ, ਪਰ ਲੋਕਾਂ ਨੂੰ ਮੂਰਖ ਬਣਾਉਂਦੇ ਆ। ਅਸੀਂ ਰੋਜ਼ਗਾਰ ਦੇਵਾਂਗੇ। ਜਿਹੜੀ ਇਹ ਬੀਜੇਪੀ ਹੈ, ਇਹ ਅਸਲ ਤਾਂ ਸਾਰੇ ਲੋਕਾਂ ਦੇ ਉੱਤੇ ਰਾਜ ਕਰਨਾ ਚਾਹੁੰਦੀ ਹੈ, ਲੋਕਾਂ ਦੀਆਂ ਧਾਰਮਿਕ ਮੇਰਾ ਪਿੰਡ ਹੈ।
ਪਿੰਡ ਦੀ ਗੱਲ ਤੁਹਾਨੂੰ ਦੱਸਦਾ ਹੈ ਕਿ ਲੱਗੀ ਉਹ 'ਚ ਕੀ
ਆਹ ਤੂੰ ਪਿਛਾਂਹ ਹੋ ਕੇ ਖੜ। ਤੂੰ ਕੌਣ ਆ ਕੇ ਆਪਣੇ ਪਿੰਡ ਦਾ ਕੰਮ ਹੈ।
ਉਹ ਕੀ ਹੋਇਆ?
ਇਹ ਕਿਦੋਂ ਆ
ਉਹ ਜਾਣ ਉੱਤੇ ਸ਼ਰਾਰਤਾਂ ਹੀ ਕਰਨੀਆਂ ਹੁੰਦੀਆਂ ਨਾ, ਸ਼ਰਾਰਤਾਂ ਹੁੰਦੀਆਂ ਨਾ।
ਦੁਸ਼ਮਣ ਜਮਾਤ ਆ। ਮਾਰ ਕੇ ਕਿਸੋਂ ਕਰਨ ਮਾਰ।
ਹਾਂ, ਬਹਿ ਜਾ, ਬਹਿ ਜਾ, ਬੈਠੋ। ਹਾਂ, ਜਾ ਬਹਿ ਜਾ, ਕੋਈ ਗੱਲ ਨਹੀਂ। ਨੌਜਵਾਨਾਂ ਵਾਸਤੇ ਜਿਹੜੀ ਤਰੱਕੀ ਵਾਲੀ ਰੋਕਣ ਵਾਲੀ ਆਹੀ ਗੱਲ ਹੈ।
ਕਾਲਾ ਚੜਾਈਆਂ ਦੇ ਮੰਤਰੀ ਨੇ ਸੈਂਟਰ
ਕਿਵੇਂ ਰੋਕਣਾ? ਸੋ ਤੁਹਾਡੇ ਆਉਣ ਵਾਲੇ ਸਮੇਂ 'ਚ ਵੱਡੀਆਂ ਵੱਡੀਆਂ ਸਕੀਮਾਂ ਜਿਹੜੀਆਂ
ਉਹ ਗੱਲਾਂ ਨਾ ਕਰੋ, ਸੱਤ ਚ ਕਰਨ ਦੇ ਸਵਾਲ ਪੁੱਛ ਨਹੀਂ ਆਇਆ ਨੂੰ ਇਹੀ ਪੁੱਛਿਆ ਤੁਸੀਂ ਕੀ ਕਰਿਆ ਸਾਡੇ ਲੋਕਾਂ ਵਾਸਤੇ? ਜੇ ਤੁਸੀਂ ਇਹ ਕੁਝ ਪੁੱਛੋਗੇ ਨਾ ਤੇ ਲੈਕਚਰ ਕਰਕੇ ਤੁਰ ਜੂਗਾ ਆਪਦਾ।
ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਦੇ
ਗੱਲ ਕਰੀ ਜਾਂਦੇ, ਪੁੱਛਦੇ ਤੁਸੀਂ ਵੀ ਲੱਖ ਨੌਕਰੀ ਕਹਿੰਦਾ ਸੀ ਮੋਦੀ ਵੀ ਮੈਂ ਆਹ ਸਾਲ ਦਿਆ ਕਰੂੰਗਾ, ਕਿੰਨੇ ਕੁ ਨੌਕਰੀਆਂ ਦੇ ਦਿੱਤੀਆਂ?
ਤੇ ਜਿਵੇਂ ਵੱਧ ਤੋਂ ਵੱਧ ਸੈਂਟਰ ਖੋਲ੍ਹਣੇ ਸੁਵਿਧਾ ਸੈਂਟਰ ਜੇ ਆਪਾਂ ਜ਼ਿਲ੍ਹੇ ਦੇ ਵਿੱਚ ਖੋਲ੍ਹਦੇ ਹਾਂ 200, ਤਾਂ ਇੱਕ ਸੈਂਟਰ ਦੇ ਵਿੱਚ ਤਿੰਨ ਬੰਦਿਆਂ ਨੇ ਰੁਜ਼ਗਾਰ ਉਹਦੇ ਚ ਮਿਲਣਾ, 600 ਸਾਡੇ ਬੱਚਿਆਂ ਨੂੰ ਉਹਦੇ 'ਚ ਰੁਜ਼ਗਾਰ ਮਿਲੂਗਾ।
ਮਾਰੀ ਜਾਂਦੇ ਆ ਕੇ ਪੁੱਛ ਸਕਦੇ ਅਸੀਂ ਵੀ ਆਹ ਤੁਸੀਂ
ਸੋ ਇਹੋ ਜਿਹੀਆਂ ਸਕੀਮਾਂ ਦੇ ਵਿੱਚ ਇਹ ਲੋਕ ਮੈਂ ਸਮਝਦਾ ਅੜਿੱਕਾ ਪਾ ਰਹੇ ਆ। ਤੁਸੀਂ ਇਹ ਪਰਚੀਆਂ ਪਾਉਣ ਲੱਗ ਗਏ ਵੀ ਸਾਨੂੰ ਹੁਣ ਕੁਛ ਨਾ ਕੁਛ ਫੇਰ ਅਸੀਂ ਜਿਤਾਵਾਂਗੇ।
ਦਰਸ਼ਨ ਸਿੰਘ।
ਸੋ ਡਾਊਨ ਦੇਵਾਂਗੇ, ਇਜਾਜ਼ਤ ਦੇਵਾਂਗੇ। ਉਹਦਾ ਨੁਕਸਾਨ ਕੀ ਹੋਇਆ? 150 ਬੰਦੇ ਨੂੰ ਉੱਥੇ ਜਾ ਕੇ ਸਰਸੇ ਲਾ ਉੱਥੇ ਨਾਲੇ ਨੌਜਵਾਨਾਂ ਨੂੰ ਰੁਜ਼ਗਾਰ ਨਾਲੇ
ਇਹ ਪੁਲਿਸ ਵਾਲੇ ਸਾਡੇ ਕਿਸਾਨਾਂ ਦੇ ਪੁੱਤ ਹੈ। ਇਹੀ ਨਹੀਂ ਲੋਕਾਂ ਨੂੰ ਬੋਲਣ ਦਿੰਦੇ। ਉਹਨਾਂ ਲੀਡਰ ਜਾਂ ਵੱਡੇ ਘਰਾਂ ਨੂੰ ਤਾਂ ਬੋਲਣ ਹੀ ਕੀ ਦੇਣਾ ਸੀਗਾ।
ਸੋ ਜੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ, ਪੰਜਾਬ ਦੇ ਨੁਕਸਾਨ ਵਾਸਤੇ ਚੱਲ ਰਹੀਆਂ। ਬਾਕੀ ਸੂਬਿਆਂ ਦੇਖੋ, ਜਿੱਥੇ ਪਹਿਲਾਂ ਯੂਪੀ ਦਾ ਹਾਲ ਦੇਖੋ ਕਿਹੋ ਜਿਹਾ ਹੁੰਦਾ ਸੀ, ਅੱਜ ਪੰਜਾਬ ਦਾ ਹਾਲ ਜਿਹੜਾ ਯੂਪੀ ਵਰਗਾ ਹੋ ਰਿਹਾ ਹੈ।